ਅਮਰੀਕਾ ਵਿੱਚ ਬਜ਼ੁਰਗ ਸਿੱਖਾਂ ਦੇ ਪਿੱਛੇ ਪਏ ਡੋਨਲਡ Trump. California ਵਿੱਚ ਸਿੱਖ ਔਰਤ ਗ੍ਰਿਫਤਾਰ, ਸਿੱਖਾਂ ਨੇ ਰਿਹਾਈ ਲਈ ਕਰ ਦਿੱਤਾ ਵੱਡਾ ਇਕੱਠ।
ਅਮਰੀਕਾ ਦੇ ਵਿੱਚ ਆਈਸ ਦੀਆਂ ਟੀਮਾਂ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਕਹਿੰਦੇ ਇੱਕ ਬਜ਼ੁਰਗ ਔਰਤ ਨੂੰ ਵੀ ਕਾਬੂ ਕੀਤਾ ਗਿਆ ਹੈਗਾ, ਪਰ ਉਸ ਤੋਂ ਬਾਅਦ ਕੀ ਸਥਿਤੀ ਬਣੀ ਹੈ ਉਹ ਉਹ ਬਿਆਨ ਕਰੋ।
ਬਿਲਕੁਲ, ਬਜ਼ੁਰਗ ਸਿੱਖ ਬੀਬੀ, ਆਪਾਂ ਹੁਣ ਤੱਕ ਜ਼ਿਕਰ ਕਰਦੇ ਆਏ ਹਾਂ ਵੱਖ-ਵੱਖ ਕਮਿਊਨਿਟੀਜ਼ ਦੇ ਨਾਲ ਸੰਬੰਧਿਤ ਬਜ਼ੁਰਗਾਂ ਦਾ ਕਿ ਉਹਨਾਂ ਨੂੰ ਤੀਹ ਸਾਲ ਹੋ ਗਏ ਸੀ, ਚਾਲੀ ਸਾਲ ਹੋ ਗਏ ਸੀ, ਪੰਜਾਹ ਸਾਲ ਹੋ ਗਏ ਸੀ ਰਹਿੰਦਿਆਂ ਤੇ ਆਈਸ ਵਾਲਿਆਂ ਨੇ ਚੁੱਕ ਕੇ ਡਿਪੋਰਟ ਕਰ ਦਿੱਤਾ ਜਾਂ ਡਿਪੋਰਟ ਕੀਤਾ ਜਾ ਰਿਹਾ। ਪਰ ਇਸ ਵਾਰ ਹਰਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ, ਅਰੈਸਟ ਕੀਤਾ ਗਿਆ ਆਈਸ ਵੱਲੋਂ। ਆ ਤੁਸੀਂ ਤਸਵੀਰ ਦੇਖ ਸਕਦੇ ਹੋ ਬੀਬੀ ਹਰਜੀਤ ਕੌਰ ਦੀ, ਤਿਹੱਤਰ ਸਾਲ ਦੀ ਉਮਰ ਦੇ ਵਿੱਚ ਕਹਿ ਸਕਦੇ ਹਾਂ ਕਿ ਕਹਿੰਦੇ ਜੀ ਆਈਸ ਵਾਲੇ ਕਹਿੰਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਮੌਜੂਦ ਹੈ, ਜਦ ਕਿ ਕੋਈ ਕ੍ਰਿਮੀਨਲ ਰੈਕਰਡ ਹੈ ਨਹੀਂ।
ਹੂੰ
ਤੇ ਦੂਜੇ ਪਾਸੇ ਆਪਾਂ ਉਸ ਮੁੱਦੇ ਤੇ ਵੀ ਆਵਾਂਗੇ ਜਿਹੜੇ ਬੰਦੇ ਨੇ ਭਾਰਤੀ ਦਾ ਸਿਰ ਵੱਢਿਆ ਸੀ।
ਜੀ
ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਉਸ ਬੰਦੇ ਦਾ ਲੰਮਾ ਕ੍ਰਿਮੀਨਲ ਰੈਕਰਡ ਸੀ, ਪਰ ਉਸ ਨੂੰ ਵਾਰ-ਵਾਰ ਇਮੀਗ੍ਰੇਸ਼ਨ ਵਾਲਿਆਂ ਨੇ ਛੱਡਿਆ ਔਰ Trump ਦੇ ਕਾਰਜਕਾਲ ਦੌਰਾਨ ਵੀ ਛੱਡਿਆ ਗਿਆ ਜਨਵਰੀ ਦੇ ਵਿੱਚ।
ਹੂੰ ਹੂੰ ਜੀ।
ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਵੇਂ ਕਿਹੋ ਜਿਹੇ ਹਾਲਾਤ ਸੀ। ਤੇ ਇੱਕ ਗੋਲੀ ਵੀ ਮਾਰੀ ਗਈ ਹੈ ਪੁਲੀ ਗੈਰ ਕਾਨੂੰਨੀ ਪ੍ਰਵਾਸੀ ਨੂੰ ਆਈਸ ਵਾਲਿਆਂ ਨੇ। ਹੁਣ ਕਹਿ ਸਕਦੇ ਹਾਂ ਕਿ ਗੋਲੀਆਂ ਮਾਰ ਕੇ ਮਾਮਲਾ ਹੀ ਖਤਮ ਕਰਨ ਦਾ ਕਹਿ ਸਕਦੇ ਹਾਂ ਬੀੜਾ ਚੁੱਕ ਲਿਆ ਤੇ ਸਿੱਧੇ ਤੌਰ ਤੇ ਇੱਕ ਟ੍ਰੈਫਿਕ ਸਟਾਪ ਤੇ ਫਰਾਰ ਹੋਣ ਦਾ ਯਤਨ ਕਰ ਰਿਹਾ ਸੀ, ਉਸ ਨੂੰ ਗੋਲੀ ਮਾਰ ਦਿੱਤੀ ਗਈ ਤੇ ਉਸ ਥਾਂ ਤੇ ਹੀ ਢੇਰ ਹੋ ਗਿਆ ਗੈਰ ਕਾਨੂੰਨੀ ਪ੍ਰਵਾਸੀ।
ਹੂੰ
ਇਹ ਕਿਸੇ ਪੁਲਿਸ ਨੇ ਗੋਲੀ ਨਹੀਂ ਮਾਰੀ, ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੇ ਗੋਲੀ ਚਲਾਈ ਹੈ।
ਹੂੰ
ਤੇ ਆਪਾਂ ਮਸਲਾ ਕਹਿ ਸਕਦੇ ਹਾਂ ਕਿ ਵੱਡਾ ਇਕੱਠ ਹੋਇਆ ਅੱਜ ਐਲ ਸੋਬਰਾਂਟੇ ਗੁਰਦੁਆਰਾ ਸਾਹਿਬ ਦੇ ਨੇੜੇ ਈਸਟ ਬੇ ਦੇ ਵਿੱਚ California, ਤੇ ਉੱਥੇ ਹੁਣ ਬੀਬੀ ਹਰਜੀਤ ਕੌਰ ਦੀ ਰਿਹਾਈ ਲਈ ਮੰਗ ਕੀਤੀ ਜਾ ਰਹੀ ਹੈ ਸਿੱਖ ਭਾਈਚਾਰੇ ਵੱਲੋਂ।
ਜੀ। ਹੂੰ
ਢਾਈ ਸੌ ਤੋਂ ਤਿੰਨ ਸੌ ਬੰਦਾ ਉੱਥੇ ਇਕੱਤਰ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕਿ ਇਕੱਤਰ ਹੋਣ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਕਿ ਲੋਕ ਦੂਰੋਂ ਦੂਰੋਂ ਪੁੱਜੇ ਹੋਏ ਸੀ ਕਿ ਇਸ ਬਜ਼ੁਰਗ ਔਰਤ ਨੂੰ ਛੱਡ ਦਿੱਤਾ ਜਾਵੇ, ਜਿਹੜੀਆਂ ਦਵਾਈਆਂ ਦੇ ਸਿਰ ਤੇ ਵਿਚਾਰੀ ਜਿਹੜੀ ਚੱਲ ਰਹੀ ਹੈ।
ਹੂੰ ਹੂੰ ਬਾਕੀ ਜਿਸ ਤਰ੍ਹਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਕਿ ਬਜ਼ੁਰਗ ਔਰਤ ਕਈ ਜਿਹੜੇ ਕਿ ਡਿਸੀਜ਼ ਹੈਗੇ ਨੇ ਇਹਨਾਂ ਨੂੰ, ਇਹ ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਇਸ ਕੰਡੀਸ਼ਨ ਦੇ ਵਿੱਚ ਤਮਾਮ ਜਿਹੜੇ ਕਿ ਹੈਲਥ ਇਸ਼ੂ ਹੈਗੇ ਨੇ, ਜੇਕਰ ਉਹਨਾਂ ਨੂੰ ਆਈਸ ਦੇ ਵੱਲੋਂ ਅਰੈਸਟ ਕਰਕੇ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਹੋਇਆ ਤਾਂ ਉਹਨਾਂ ਦੀ ਤਬੀਅਤ ਖਰਾਬ ਹੋ ਸਕਦੀ ਹੈਗੀ ਹੈ।
ਬਿਲਕੁਲ, ਹਰਕਿਊਲਸ ਦੇ ਵਿੱਚ ਇਸ ਵੇਲੇ ਰਹਿ ਰਹੇ ਸੀਗੇ ਪਿਛਲੇ ਤਕਰੀਬਨ ਤੀਹ ਸਾਲ ਤੋਂ ਕਹਿ ਸਕਦੇ ਹਾਂ। ਉਸ ਤੋਂ ਉੱਨੀ ਸੌ ਬਾਨਵੇਂ ਦੇ ਵਿੱਚ, ਉੱਨੀ ਸੌ ਬਾਨਵੇਂ ਦੇ ਵਿੱਚ ਬੀਬੀ ਹਰਜੀਤ ਕੌਰ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਪੁੱਜੇ ਸੀਗੇ ਤੇ ਉਹਨਾਂ ਪਰਿਵਾਰ ਵੱਲੋਂ ਇੱਥੇ ਮਨਜੀਤ ਕੌਰ, ਮੇਬੀ ਇਹਨਾਂ ਨੇ ਟੀ ਸ਼ਾਇਦ ਮਿਸ ਹੈ ਜਾਂ ਮਾਂਜੀ ਕੌਰ ਵੀ ਹੋ ਸਕਦਾ ਨਾਮ, ਇੱਥੇ ਜੋ ਰਿਪੋਰਟ, ਮੀਡੀਆ ਰਿਪੋਰਟ ਆਈ ਹੈ ਯੂਐਸ ਮੀਡੀਆ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹ ਹਰ ਛੇ ਮਹੀਨੇ ਬਾਅਦ ਹਾਜ਼ਰੀ ਲਗਵਾਉਣ ਜਾਂਦੇ ਸੀ।
ਹੂੰ
ਹਰਜੀਤ ਕੌਰ ਦਾ ਅਸਾਈਲਮ ਕੇਸ ਦੋ ਹਜ਼ਾਰ ਬਾਰਾਂ ਦੇ ਵਿੱਚ ਡਿਨਾਈ ਹੋਇਆ ਸੀ, ਮਤਲਬ ਰੱਦ ਹੋਇਆ ਸੀ ਕਹਿ ਸਕਦੇ ਹਾਂ। ਦੇਖੋ ਤੁਸੀਂ, ਉੱਨੀ ਸੌ ਬਾਨਵੇਂ ਤੋਂ ਮਤਲਬ ਇੱਕ ਔਰਤ ਅਮਰੀਕਾ ਦੀ ਧਰਤੀ ਤੇ ਮੌਜੂਦ ਹੈ ਤੇ ਦੋ ਹਜ਼ਾਰ ਬਾਰਾਂ ਤੱਕ ਉਸ ਦਾ ਅਸਾਈਲਮ ਕੇਸ ਚੱਲ ਰਿਹਾ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਉਸ ਵੇਲੇ ਬਰਾਕ ਓਬਾਮਾ ਦੀ ਸਰਕਾਰ ਸੀ, ਬਰਾਕ ਓਬਾਮਾ ਰਾਸ਼ਟਰਪਤੀ ਸੀਗੇ। ਉਸ ਵੇਲੇ ਰਿਕਾਰਡ ਗਿਣਤੀ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਹੁਣ ਇਹ ਮਨਜੀਤ ਕੌਰ ਕਹਿ ਰਹੇ ਨੇ, ਜੋ ਦੱਸ ਰਹੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਹਾਂ, ਕਿ ਲਗਾਤਾਰ ਸੈਨ ਫਰਾਂਸਿਸਕੋ ਦੇ ਆਈਸ ਦਫ਼ਤਰ ਦੇ ਵਿੱਚ ਉਹ ਹਰ ਛੇ ਮਹੀਨੇ ਬਾਅਦ ਹਾਜ਼ਰੀ ਲਗਵਾਉਣ ਜਾਂਦੇ ਰਹੇ ਨੇ।
ਹੂੰ
ਹਰ ਛੇ ਮਹੀਨੇ ਬਾਅਦ ਫੇਥਫੁਲੀ, ਇੱਥੇ ਸ਼ਬਦ ਵਰਤਿਆ ਗਿਆ ਫੇਥਫੁਲੀ, ਮਤਲਬ ਵੀ ਕਹਿ ਸਕਦੇ ਹਾਂ ਕਿ ਆਪਣੀ ਇਮਾਨਦਾਰੀ ਦੇ ਨਾਲ ਛੇ ਮਹੀਨੇ ਬਾਅਦ ਆਈਸ ਦੇ ਦਫ਼ਤਰ ਦੇ ਵਿੱਚ ਜਾਂਦੇ ਰਹੇ ਨੇ। ਤੇ ਹੁਣ ਅਚਨਚੇਤ ਰੂਟੀਨ ਚੈਕਿੰਗ ਦੌਰਾਨ, ਇੱਥੇ ਵੀ ਕੋਈ ਵੱਡਾ ਛਾਪਾ ਨਹੀਂ ਸੀ ਵੱਜਿਆ, ਰੂਟੀਨ ਚੈਕਿੰਗ ਦੌਰਾਨ ਬੀਬੀ ਹਰਜੀਤ ਕੌਰ ਨੂੰ ਗ੍ਰਿਫਤਾਰ ਕਰਕੇ ਤੇ ਡਿਪੋਰਟ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਹੁਣ ਇਸ ਡਿਪੋਰਟੇਸ਼ਨ ਨੂੰ ਰੁਕਵਾਉਣ ਵਾਸਤੇ ਭਾਈਚਾਰਾ ਇਕੱਤਰ ਹੋਇਆ। ਇਸ ਡਿਪੋਰਟੇਸ਼ਨ ਨੂੰ ਰੁਕਵਾਇਆ ਜਾ ਸਕੂਗਾ, ਇਹ ਸਾਡੇ ਦਰਸ਼ਕ ਦੱਸ ਸਕਦੇ ਨੇ, ਕਿਉਂਕਿ ਹੁਣ ਤੱਕ ਜਿੰਨੀਆਂ ਕੁ ਆਪਾਂ ਖਬਰਾਂ ਕੀਤੀਆਂ ਨੇ ਤਾਂ ਜਿਹੜੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਚਾਹੇ ਤੀਹ ਸਾਲ ਚਾਹੇ ਚਾਲੀ ਸਾਲ ਤੋਂ ਮੌਜੂਦ ਸੀ, ਤਾਂ ਕਿਸੇ ਦੀ ਡਿਪੋਰਟੇਸ਼ਨ ਨਹੀਂ ਰੁਕ ਸਕੀ। ਆਪਾਂ ਇੱਕ ਗੋਰੀ ਦਾ ਜ਼ਿਕਰ ਕੀਤਾ ਸੀ, ਮੇਬੀ ਸ਼ਾਇਦ ਮੈਕਸੀਕਨ ਸੀ ਜਾਂ ਕਿਸੇ ਹੋਰ ਮੁਲਕ ਨਾਲ, ਤੇ ਉਸ ਦੇ ਸਾਰੇ ਅੱਗੇ ਜਿੰਨੇ ਦੋਤੇ ਦੋਤੀਆਂ ਜਾਂ ਕਹਿ ਸਕਦੇ ਆ ਪੋਤੇ ਪੋਤੀਆਂ ਸੀ, ਉਹ ਤਾਂ ਸਾਰੇ ਸਿਟੀਜ਼ਨ ਸੀਗੇ, ਉਸ ਦੇ ਬੱਚੇ ਵੀ ਸਿਟੀਜ਼ਨ ਸੀ, ਤੇ ਪਰ ਉਸ ਨੂੰ ਜਾਣਾ ਪਿਆ ਆਖਰਕਾਰ ਛੱਡ ਕੇ ਅਮਰੀਕਾ ਕਿ ਚਲੋ ਮੈਂ ਤੁਹਾਡੀ ਜ਼ਿੰਦਗੀ ਕਿਉਂ ਖਰਾਬ ਕਰਾਂ। ਤੇ ਇੱਕ ਬਜ਼ੁਰਗ ਨੂੰ ਤੁਹਾਨੂੰ ਯਾਦ ਹੋਣਾ ਕਿ ਇੱਕ ਪੁਆਇੰਟ ਅੱਠ ਮਿਲੀਅਨ ਡਾਲਰ ਦਾ ਜੁਰਮਾਨਾ ਵੀ ਕੀਤਾ ਗਿਆ ਸੀ, ਅਠਾਰਾਂ ਲੱਖ ਡਾਲਰ ਦਾ, ਕਿ ਤੂੰ ਭਾਈ ਅਮਰੀਕਾ ਛੱਡ ਕੇ ਕਿਉਂ ਨਹੀਂ ਜਾ ਰਿਹਾ ਜਾਂ ਜਾ ਰਹੀ। ਇੱਥੇ ਹੈਰਾਨਕੁਨ ਦੇ ਹਾਲਾਤ ਨੇ। ਹੁਣ ਜੇ ਇੱਥੇ ਗੱਲ ਕੀਤੀ ਜਾਵੇ ਉਹਨਾਂ ਦੇ ਪਰਿਵਾਰ ਦੀ, ਤੇ ਦੋ ਤੇ ਦੋ, ਟੂ ਗ੍ਰੈਂਡਸਨਸ ਤੇ ਥ੍ਰੀ ਗ੍ਰੈਂਡ ਡਾਟਰਸ, ਸਾਰਾ ਪਰਿਵਾਰ ਅਮਰੀਕਾ ਦੇ ਵਿੱਚ ਹੀ ਹੈ। ਤੇ ਹੁਣ ਉਹ ਛੱਡ ਕੇ ਜਾਂ ਕਹਿ ਸਕਦੇ ਹਾਂ ਕਿਹਦੇ ਕੋਲੇ ਇੱਥੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਰਹਿਣਗੇ, ਇਹ ਬੜਾ ਵੱਡਾ ਸਵਾਲ ਉੱਠ ਰਿਹਾ ਹੈ। ਤੇ ਇੱਥੇ ਕਹਾਂਗੇ ਕਿ ਮਨਜੀਤ ਕੌਰ ਨੇ ਇੱਕ ਹੋਰ ਵੀ ਗੱਲ ਕਹੀ ਹੈ ਕਿ ਉਹਨਾਂ ਦੀ ਸੱਸ ਨੇ ਕਦੇ ਵੀ ਰਿਫਿਊਜ਼ ਨਹੀਂ ਕੀਤਾ return to India and had repeatedly sought travel documents from Indian consulate. Indian consulate ਤੋਂ ਟਰੈਵਲ ਡਾਕੂਮੈਂਟਸ ਮੰਗੇ ਬਟ ਟਰਨ ਡਾਊਨ, ਦਿੱਤੇ ਹੀ ਨਹੀਂ ਉਹਨਾਂ ਨੇ। ਹੁਣ ਆ ਇੱਥੇ ਇੱਕ ਨਵਾਂ ਟਰਨ ਆ ਜਾਂਦਾ, ਇੱਕ ਨਵਾਂ ਮੋੜ ਆ ਜਾਂਦਾ ਇਸ ਮਾਮਲੇ ਦੇ ਵਿੱਚ ਕਿ ਇੰਡੀਅਨ ਕੌਂਸਲੇਟ ਨੇ ਕੋਈ ਡਾਕੂਮੈਂਟ ਨਹੀਂ ਦਿੱਤਾ, ਜੋ ਕਿ ਬੀਬੀ ਹਰਜੀਤ ਕੌਰ ਦੀ ਨੂੰਹ ਮੀਡੀਆ ਨਾਲ, ਯੂ ਐਸ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸ ਰਹੇ ਨੇ।
ਹੂੰ ਹੂੰ
ਇੱਥੇ ਹੁਣ ਜਿਹੜੀ ਰਿਪੋਰਟ ਇਹ ਸਾਹਮਣੇ ਆਈ ਹੈ, ਇਹ ਵੀ ਹੈਰਾਨਕੁਨ ਹੈ ਕਿ ਆਖਰਕਾਰ ਕੀ ਰੌਲਾ ਸੀ। ਤੇ ਆਈਸ ਨੇ ਅਸ਼ੋਰ ਕੀਤਾ ਸੀ ਕਿ ਜੀ ਕੋਈ ਗੱਲ ਨਹੀਂ, ਤੁਸੀਂ ਅਮਰੀਕਾ ਦੇ ਵਿੱਚ ਰਹਿ ਸਕਦੇ ਹੋ, ਤੁਹਾਨੂੰ ਸੁਪਰਵਿਜ਼ਨ ਦੇ ਵਿੱਚ ਵਰਕ ਪਰਮਿਟਸ ਦਿੱਤੇ ਜਾਣਗੇ, ਤੁਸੀਂ ਕੰਮ ਕਰਦੇ ਰਹੋ ਜਦੋਂ ਤੱਕ ਤੁਹਾਨੂੰ ਟਰੈਵਲ ਡਾਕੂਮੈਂਟਸ ਨਹੀਂ ਮਿਲ ਜਾਂਦੇ।
ਹੂੰ ਜੀ ਜੀ।
ਤੇ ਜਦੋਂ ਅਤੀਤ ਦੇ ਵਿੱਚ ਉਹ ਕੰਮ ਚੱਲ ਰਿਹਾ ਸੀ, ਹੁਣ ਵੀ ਟਰੈਵਲ ਡਾਕੂਮੈਂਟਸ ਨਹੀਂ ਮਿਲੇ, ਪਰ ਹੁਣ ਕਹਿੰਦੇ ਅਸੀਂ ਡਿਪੋਰਟ ਕਰਨਾ ਹੀ ਕਰਨਾ। ਫਿਰ ਉਹੀ ਪਰਵਿੰਦਰ ਜੀ, ਇਹ ਤੀਜੇ ਮੁਲਕ ਦੇ ਵਿੱਚ ਡਿਪੋਰਟ ਕੀਤਾ ਜਾਊਗਾ।
ਹੂੰ
ਤੀਜੇ ਮੁਲਕ ਕੋਈ ਪਨਾਮਾ ਵੀ ਹੋ ਸਕਦਾ, ਕੋਸਟਾਰੀਕਾ ਵੀ ਹੋ ਸਕਦਾ, ਅਲ ਸਲਵਾਡੋਰ ਵੀ ਹੋ ਸਕਦਾ।
ਹੂੰ
ਤੇ ਹੁਣ ਉਹ ਵਿਚਾਰੀ ਬਜ਼ੁਰਗ ਕਿੱਥੇ ਜਾਊਗੀ, ਕਿਹਦੇ ਕੋਲੇ ਆਪਣਾ ਦੁਖੜਾ ਰੋਊਗੀ ਤੇ ਕਿਵੇਂ ਇੰਡੀਆ ਪੁੱਜੂ ਜਦੋਂ ਉਹਦੇ ਕੋਲੇ ਕੋਈ ਟਰੈਵਲ ਡਾਕੂਮੈਂਟਸ ਨਹੀਂ ਹੈਗੇ?
ਸੋ
ਤੇ ਟਰੈਵਲ ਡਾਕੂਮੈਂਟਸ ਤੋਂ ਬਗੈਰ ਤਾਂ ਪਨਾਮਾ ਤੋਂ ਵੀ ਨਹੀਂ ਜਹਾਜ਼ ਚੜਿਆ ਜਾ ਸਕਦਾ ਇੰਡੀਆ ਦਾ।
ਸੋ ਬਾਕੀ ਦੇਖੋ ਕਿ ਉਮਰ ਤੱਕ ਦਾ ਲਿਹਾਜ਼ ਨਹੀਂ ਕੀਤਾ ਜਾ ਰਿਹਾ, ਕਿੰਨੀ ਇਹ ਜਿਹੜੇ ਕੀ ਹੈ ਨਿਰਦਈ ਆਪਣ ਜਿਹੜਾ ਕਿ ਅਪਣਾਇਆ ਜਾ ਰਿਹਾ ਅਧਿਕਾਰੀਆਂ ਦੇ ਵੱਲੋਂ। ਭਾਈ ਕੋਈ ਸੋਲਿਡ ਰੀਜ਼ਨ ਤਾਂ ਹੋਣਾ ਚਾਹੀਦਾ ਕਿ ਜੇਕਰ ਇੰਨੀ ਸੱਤਰ ਸਾਲ ਪਲੱਸ ਦੀ ਜਿਹੜੀ ਕੀ ਹੈ ਬੀਬੀ ਦੀ ਉਮਰ ਦੱਸੀ ਜਾ ਰਹੀ ਹੈ, ਉਸ ਦਾ ਕੀ ਕੋਈ ਕ੍ਰਿਮੀਨਲ ਰੈਕੋਰਡ ਹੈ ਜਾਂ ਕੁਝ ਉਸਨੇ ਅਜਿਹਾ ਕੀਤਾ ਜੋ ਤੁਸੀਂ ਇਹ ਸਲੂਕ ਕਰ ਰਹੇ ਹੋ ਤਾਂ?
ਬਿਲਕੁਲ, ਇੱਥੇ ਹੁਣ ਤੁਸੀਂ ਦੱਸੋ ਵੀ ਉਹਨੂੰ ਡਿਪੋਰਟ ਕਰੋਗੇ ਕਿਹੜੇ ਮੁਲਕ? ਇੰਡੀਅਨ ਡਾਕੂਮੈਂਟਸ ਹੈ ਨਹੀਂ ਤੇ ਤੁਸੀਂ ਤੀਜੇ ਮੁਲਕ ਨਾਲ ਚਲੋ ਤੁਹਾਡੀਆਂ ਸੰਧੀਆਂ ਹੈਗੀਆਂ ਨੇ, ਤੁਸੀਂ ਡੀਲਸ ਕੀਤੀਆਂ ਹੋਈਆਂ ਨੇ, ਕੀ ਅਫਰੀਕਾ ਦੇ ਮੁਲਕ ਦੇ ਵਿੱਚ ਕਿਸੇ ਭੇਜਿਆ ਜਾਊਗਾ?
ਹੂੰ
ਕਿਉਂਕਿ ਉੱਥੇ ਉਹ ਰੋਕਦੇ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਡੀਲਸ ਡੋਨਲਡ Trump ਦੀਆਂ ਹੋ ਚੁੱਕੀਆਂ ਨੇ, ਜਿਹੜਾ ਮਰਜ਼ੀ ਕਹਿੰਦੇ ਹਾਂਜੀ ਆਉਣ ਦਿਓ, ਖਿੜੇ ਮੱਥੇ ਸਿਰ ਮੱਥੇ ਹੈ ਜੀ।
ਹੂੰ
ਪਰ ਉੱਥੇ ਬੀਬੀ ਹਰਜੀਤ ਕੌਰ ਕੀ ਕਰਨਗੇ?
ਹੂੰ ਹੂੰ
ਮਸਲਾ ਤਾਂ ਆਹੀ ਹੈ, ਪਨਾਮਾ ਦੇ ਵਿੱਚ ਕਿੱਥੇ ਉਹਨਾਂ ਨੂੰ ਪਨਾਹ ਮਿਲੂਗੀ, ਕੀ ਕਰਨਗੇ, ਕਿੱਧਰ ਜਾਣਗੇ? ਕੰਮ ਕਰਨ ਦੀ ਏਜ ਹੈ ਇਸ ਵੇਲੇ? ਇਸ ਵੇਲੇ ਭਾਵੇਂ ਉਹ ਮਾੜਾ ਮੋਟਾ ਸਾਰੀ ਸਾੜੀ ਪੈਲੇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੰਮ ਕਰ ਰਹੇ ਸੀ ਆਪਣਾ, ਕਹਿ ਸਕਦੇ ਹਾਂ ਚਲੋ ਵੀ ਕਹਿੰਦੇ ਹੱਡ ਚੱਲਦੇ ਰਹਿੰਦੇ ਨੇ ਛੋਟੇ ਬਿਜ਼ਨਸ ਦੇ ਤੌਰ ਤੇ ਤੇ ਪਰ ਆਖਰਕਾਰ ਜਿਹੜੀ ਹੈ ਜ਼ਿੰਦਗੀ, ਹੁਣ ਇਸ ਜ਼ਿੰਦਗੀ ਦੇ ਪੜਾਅ ਦੇ ਵਿੱਚ ਤਾਂ ਘੱਟੋ ਘੱਟ ਪਰਿਵਾਰ ਤੋਂ ਨਹੀਂ ਵਿਛੋੜਨਾ ਚਾਹੀਦਾ, ਪਰਿਵਾਰ ਤੋਂ ਅੱਡ।
ਹੂੰ ਹੂੰ ਸੋ ਦੇਖੋ ਕਿ ਇਕੱਲੇ ਉਹੀ ਬੀਬੀ ਨਹੀਂ ਪ੍ਰਭਾਵਿਤ ਹੋਏ, ਸਗੋਂ ਪੂਰੇ ਟੱਬਰ ਨੂੰ ਜਿਹੜੀ ਕਿ ਇਸ ਵੇਲੇ ਬਿਪਤਾ ਪੈ ਚੁੱਕੀ ਹੈਗੀ ਕਿ ਭਾਈ ਹੁਣ ਕਿਵੇਂ ਇਸ ਚੁੰਗਲ ਤੋਂ ਨਿਕਲਿਆ ਜਾਵੇ। ਆਈਸ ਦਾ ਜਿਹੜਾ ਕਿ ਹੁਣ ਇੱਕ ਵੱਡੀ ਉਹਨਾਂ ਦੇ ਲਈ ਦਿੱਕਤ ਬਣ ਚੁੱਕਿਆ ਹੈਗਾ।
ਬਿਲਕੁਲ, ਇੱਥੇ ਰਿਚਮੰਡ ਸਾਈਡ ਮੀਡੀਆ ਦੀ ਰਿਪੋਰਟ ਮੁਤਾਬਕ, ਰਿਚਮੰਡ ਸਾਈਡ ਮੀਡੀਆ ਅਦਾਰੇ ਨੇ ਜਿਹੜੀ ਰਿਪੋਰਟ ਦਿੱਤੀ ਹੈ ਉਹਦੇ ਮੁਤਾਬਕ ਮਨਜੀਤ ਕੌਰ ਨੇ ਕਿਹਾ ਕਿ she is eligible and and always applied for a work permit. She pays taxes every year. She is going uh, uh, by book. Uh, she is does uh, she doesn't even have a uh, any criminal violation.
ਹੂੰ
ਮਤਲਬ ਕੋਈ ਕਹਿ ਸਕਦੇ ਹਾਂ ਕਿ ਬਿਲਕੁਲ ਵੀ ਕੋਈ ਕਦੇ ਕੀੜੀ ਨਹੀਂ ਮਾਰੀ ਹੈ, ਕੋਈ ਟ੍ਰੈਫਿਕ ਗੱਡੀ ਤਾਂ ਆਪ ਚਲਾਉਂਦੇ ਹੀ ਨਹੀਂ ਹੈਗੇ, ਤੇ ਵੀ ਕੋਈ ਟ੍ਰੈਫਿਕ ਦਾ ਵਾਇਲੇਸ਼ਨ ਵੀ ਨਹੀਂ ਹੈਗੀ ਕਿ ਹਾਂਜੀ ਪਹਿਲਾਂ ਇੱਕ ਉੱਨੀ ਸਾਲ ਦੀ ਕੁੜੀ ਨੂੰ ਸਿਰਫ ਇਸ ਕਰਕੇ ਆਈਸ ਵਾਲੇ ਫੜ ਕੇ ਲੈ ਗਏ ਸੀ ਕਿ ਤੂੰ ਗੈਰ ਕਾਨੂੰਨੀ ਹੈ ਤੇ ਟ੍ਰੈਫਿਕ ਵਾਇਲੇਸ਼ਨ ਕੀਤੀ ਹੈ।
ਹੂੰ ਹੂੰ ਸੋ ਕੀ ਲੱਗਦਾ ਉਪਜੀਤ ਜੀ, ਜਿਹੜਾ ਕਿ ਇਹ ਟਾਰਗੇਟ ਦਿੱਤਾ ਗਿਆ ਹੈ ਇਸ ਨੂੰ ਲੈ ਕੇ ਤਾਂ ਨਹੀਂ ਕਿ ਜਿਹੜਾ ਆਉਂਦਾ ਚੱਲ ਬਈ ਤੂੰ ਤੂੰ ਵੀ ਆ ਜਾ, ਤੂੰ ਵੀ ਆ ਜਾ, ਜਿਹੜੇ ਕਿ ਧੜ ਪਕੜ ਕੀਤੀ ਜਾ ਰਹੀ ਹੈ।
ਇੱਥੇ ਤਾਂ ਬਿਲਕੁਲ, ਹੁਣ ਇੱਥੇ ਦੇਖੋ ਟੈਕਸਸ ਪੇ ਕਰ ਰਹੇ ਨੇ ਬੀਬੀ ਹਰਜੀਤ ਕੌਰ, ਕਹਿੰਦੇ ਮਤਲਬ ਪੂਰੇ ਲਾਅ ਅਬਾਈਡਿੰਗ ਸਿਟੀਜ਼ਨ ਤਾਂ ਚਲੋ ਨਹੀਂ ਕਹਿ ਸਕਦੇ, ਲਾਅ ਲਾਅ ਅਬਾਈਡਿੰਗ ਕਹਿ ਸਕਦੇ ਆ, ਇੱਕ ਇਮੀਗ੍ਰੈਂਟ ਦੇ ਤੌਰ ਤੇ ਰਹਿ ਰਹੇ ਨੇ।
ਹੂੰ
ਤੇ ਫਿਰ ਵੀ ਜੇ ਤੁਹਾਨੂੰ ਇਤਰਾਜ਼ ਆ ਤਾਂ ਫਿਰ ਤੁਹਾਡੇ ਤੇ ਤੁਸੀਂ ਉਹ ਬੰਦਾ ਕਿਵੇਂ ਛੱਡਤਾ ਜਿਹਨੇ ਡੈਲਸ ਦੇ ਵਿੱਚ ਆਪਾਂ ਕੱਲ ਦੇਖਿਆ ਸੀਗਾ ਕਿ ਚੰਦਰਾ ਨਾਗਾਮੱਲਾ ਦਾ ਸਿਰ ਵੱਢ ਕੇ ਅੱਡ ਕਰਤਾ ਸੀ।
ਹੂੰ ਜੀ ਜੀ
ਮਸਲਾ ਕੀ ਸੀ ਕਿ ਜੀ ਵਾਸ਼ਿੰਗ ਮਸ਼ੀਨ ਖਰਾਬ ਹੈ, ਤੂੰ ਇਹ ਨਾ ਵਰਤ।
ਹੂੰ ਹੂੰ
ਗੱਲ ਸਿਰਫ ਇੰਨੀ ਸੀ ਤੇ ਉਹਦਾ ਪੁਰਾਣਾ ਕ੍ਰਿਮੀਨਲ ਰੈਕੋਰਡ ਵੀ ਸੀ। ਉਹ ਫੇਰ ਵੀ ਕਹਿ ਸਕਦੇ ਹਾਂ ਕਿ ਖੁੱਲ੍ਹਾ ਘੁੰਮ ਰਿਹਾ ਸੀ, ਆਜ਼ਾਦ ਘੁੰਮ ਰਿਹਾ ਸੀ, ਕੰਮ ਕਰ ਰਿਹਾ ਸੀ ਤੇ ਇੱਕ ਹੋਰ ਇੰਡੀਅਨ ਦਾ ਉਹਨੇ ਸਿਰ ਵੱਢ ਕੇ ਫੁੱਟਬਾਲ ਵਾਂਗੂ ਜ਼ਮੀਨ ਦੇ ਉੱਤੇ ਰੋੜ ਦਿੱਤਾ। ਤੇ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਨਾ।
ਹੂੰ
ਤੇ ਇੱਥੇ ਹੁਣ ਜਿਹੜਾ ਆਪਾਂ ਸ਼ਿਕਾਗੋ ਦੇ ਵਿੱਚ ਰੇਡਸ ਚੱਲ ਰਹੀਆਂ ਨੇ ਇਸ ਵੇਲੇ, ਜਿਹੜਾ ਡੋਨਲਡ Trump ਦੀ ਸਰਕਾਰ ਦਾ ਜਿਹੜਾ ਵੱਡਾ ਜ਼ੋਰ ਲੱਗਿਆ ਹੋਇਆ ਉਹ ਸ਼ਿਕਾਗੋ ਹੈ, ਜਿਹੜਾ ਕਿ ਕ੍ਰਾਈਮ ਸਿਟੀ ਮੰਨਿਆ ਜਾਂਦਾ ਇੰਡੀਆ ਸੌਰੀ ਯੂ ਐਸ ਦਾ।
ਹੂੰ ਹੂੰ
ਇੱਥੇ ਮਸਲਾ ਇਹ ਵੀ ਕਿਹਾ ਗਿਆ ਸੀ ਡੋਨਲਡ Trump ਵੱਲੋਂ ਪਿਛਲੇ ਦਿਨੀ ਕਿ ਦਿੱਲੀ ਤੋਂ ਪੰਦਰਾਂ ਗੁਣਾ ਜ਼ਿਆਦਾ ਕਤਲ ਹੁੰਦੇ ਨੇ ਸ਼ਿਕਾਗੋ ਦੇ ਵਿੱਚ।
ਅੱਛਾ।
ਇਹ ਸਭ ਵੱਡਾ ਪੁਆਇੰਟ ਸੀਗਾ ਕਿ ਦਿੱਲੀ ਵਰਗੇ ਸ਼ਹਿਰ ਤੋਂ ਪੰਦਰਾਂ ਗੁਣਾ ਜ਼ਿਆਦਾ ਮਰਡਰ ਜਿਹੜੇ ਨੇ ਉਹ ਸ਼ਿਕਾਗੋ ਦੇ ਵਿੱਚ ਹੋ ਰਹੇ ਨੇ ਤੇ ਜਲਦ ਹੀ ਇੱਥੇ ਨੈਸ਼ਨਲ ਗਾਰਡਜ਼ ਭੇਜੇ ਜਾਣਗੇ।
ਹੂੰ ਹੂੰ
ਤੇ ਹੁਣ ਪਿਛਲੇ ਕਈ ਦਿਨਾਂ ਤੋਂ ਕਾਰਵਾਈ ਕੀਤੀ ਗਈ ਹੈ, ਕਈ ਇੰਡੀਅਨਜ਼ ਜਿਹੜੇ ਚੁੱਕੇ ਗਏ ਨੇ, ਬਿਨਾਂ ਸ਼ੱਕ ਸਾਰੇ ਹੀ ਮੰਜੇ ਜਾਣਗੇ, ਕੋਈ ਵੀ ਇੱਥੇ ਕਹਿ ਸਕਦੇ ਹਾਂ ਬਚ ਨਹੀਂ ਸਕਦਾ ਜੀ।
ਹੂੰ ਸੋ ਇੱਕ ਕਾਲਰ ਨੇ ਹੋ ਜੀ।
ਜੀ ਜੀ ਜੀ
ਹਾਂਜੀ, ਸਤਿ ਸ਼੍ਰੀ ਅਕਾਲ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ
ਸਤਿ ਸ਼੍ਰੀ ਅਕਾਲ।
ਜੀ?
ਮੈਂ ਮੇਰਾ ਨਾਮ ਦਰਸ਼ਨ ਹੈ ਜੀ। ਮੈਂ ਗੱਲ ਕਰਕੇ ਕਹਿਣਾ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਵੀ ਕ੍ਰਿਮੀਨਲ ਰੈਕੋਰਡ ਨਹੀਂ, ਉਹਨਾਂ ਨੇ ਪਹਿਲਾਂ ਇਹ ਕੀਤਾ ਬਈ ਕੋਈ ਵੀ ਬੰਦਾ ਇੱਥੇ ਕੱਚਾ ਸੀ, ਉਹਨਾਂ ਨੂੰ ਵਾਪਸ ਕਰ ਲਾਂਗੇ।
ਹੂੰ ਓਕੇ।
ਅੱਛਾ।
ਪਹਿਲੀ ਗੱਲ ਆ, ਜਿਹੜੇ ਬੰਦੇ ਕੋਲੇ ਆਏ ਸੀਗੇ ਤੇਰਾਂ ਚੌਦਾਂ ਦੇ ਵਿੱਚ ਆਏ ਸੀ, ਉਹ ਬੰਦੇ ਨੇ ਇਹਨਾਂ ਦੇ ਪੇਪਰ ਵਰਕ ਕਿੱਥੇ ਗਿਆ?
ਹੂੰ ਹੂੰ ਹੂੰ
ਹੂੰ
ਤੁਸੀਂ ਪਹਿਲਾਂ ਝੂਠ ਬੋਲ ਰਹੇ ਹੋ।
ਹੂੰ
ਮੇਰੀ ਮਦਰ ਆਈ ਸੀ, ਉਹ ਉਤਰਨ ਸਾਰ ਮੈਂ ਉਹਨੂੰ ਇਮੀਗ੍ਰੇਸ਼ਨ ਲੈ ਗਿਆ, ਉਹਦੇ ਪਾਸਪੋਰਟ ਦਿੱਤਾ ਸਾਰੇ, ਉਹਨਾਂ ਨੇ ਸਾਰਾ ਅਪਰੂਵ ਕਰਤਾ।
ਓਕੇ। ਹੂੰ ਹੂੰ ਓਕੇ
ਜਿਹੜੇ ਬੰਦੇ ਨੇ ਉਹਨੂੰ ਸੱਦਿਆ ਉਹ ਅਮਰੀਕਨ ਸਿਟੀਜ਼ਨ ਨਹੀਂ ਹੋਣਾ। ਉਹ ਕਿਉਂ? ਉਹ ਪਤਾ ਗੱਲ ਕੀ ਆ, ਉਹ ਪਹਿਲਾਂ ਹੀ ਇਹਨਾਂ ਆਪਦੇ ਆਪ ਹੀ ਸਟੈਂਪ ਲਾਈ ਆਪ ਤੇ। ਇਹ ਇਹਨਾਂ ਦਾ ਕਸੂਰ ਨਹੀਂ ਹੈ, ਵਿਚਾਰੇ ਬਜ਼ੁਰਗ ਨੇਗੇ, ਪਰ ਜਿਹੜੇ ਇਹਦੀ ਫੈਮਿਲੀ ਮੈਂਬਰ ਆ ਨਾ, ਉਹ ਤਾਂ ਨਜ਼ਾਰੇ ਲੈਂਦੇ ਆ, ਪਰ ਇਹਨਾਂ ਦੀ ਖਾਤਰ ਤਾਂ ਕੁਝ ਨਹੀਂ ਕੀਤਾ ਉਹਨੇ।
ਓਕੇ ਓਕੇ। ਹੂੰ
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 ਪੇਪਰ ਸਾਰੇ ਕਾਗਜ਼ ਗਮਾ ਕੇ ਪੋਲੀਟੀਕਲ ਅਸਾਈਲਮ ਦੇ ਕੇਸ ਲਾ, ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਕਸੂਰ ਤਾਂ ਫੈਮਿਲੀ ਦਾ।
ਹੂੰ ਹੂੰ
ਓਕੇ,
ਹੁਣ ਲੋਕ ਵਿਚਾਰੇ ਕੀ ਕਰਨ? ਹਰ
ਹੂੰ
ਠੀਕ ਹੈ।
ਇੱਕ ਬੰਦਾ ਹੱਥ ਤਾਂ ਚੱਕ। ਹੁਣ ਅੱਜ ਇੱਕ ਬੰਦੇ ਨੂੰ ਐ ਕਰਕੇ ਚਾਰ ਸੌ ਬੰਦਾ ਇਕੱਠਾ ਹੋ ਕੇ ਉਹਨੂੰ ਛੁਡਾਉਣ ਨੂੰ ਫਿਰਦਾ, ਕੱਲ੍ਹ ਨੂੰ ਮੈਕਸੀਕੇ ਹੋਣਗੇ, ਪਰਸੋਂ ਨੂੰ ਜਾਪਾਨ ਵਾਲੇ ਹੋਣਗੇ।
ਹੂੰ
ਹੂੰ
ਇਹ ਉਹ ਜਿਹੜਾ ਕਾਨੂੰਨ ਉਹਨਾਂ ਨੇ ਪਾਸ ਕੀਤਾ, ਕਹਿੰਦਾ ਮੈਂ ਇੱਥੇ ਕੋਈ ਰੱਖਣਾ ਨਹੀਂਗਾ, ਮੈਨੂੰ ਕੋਈ ਗਿਲਾ ਨਹੀਂ, ਮੈਨੂੰ ਵੀ ਚੜਾ ਦੇਣਗੇ।
ਹੂੰ ਓਕੇ।
ਪਤਾ ਗੱਲ ਕੀ ਆ,
ਹੂੰ
ਤੁਸੀਂ ਇਸ ਭਾਜੀ ਇੱਕ ਗੱਲ ਕਾਈਂਡਲੀ ਦੱਸਿਓ, ਤੁਸੀਂ ਮਸਲੇ ਬਾਰੇ ਡੂੰਘਾਈ ਦੇ ਨਾਲ ਜਾਣਦੇ ਹੋ?
ਮੈਂ ਜੇ ਕੋਈ ਗਲਤੀ ਕਰੂੰਗਾ, ਜੇ ਮੈਂ
ਜਿਵੇਂ ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਆਏ ਸੀਗੇ।
ਇਹਨਾਂ ਨੇ ਦੱਸਿਆ ਇੰਟਰਵਿਊ ਤੇ।
ਓਕੇ, ਤੇ ਇੱਥੇ
ਠੀਕ ਹੈ,
ਦੋ ਸੌ ਦੋ ਸੌ
ਜਿਹੜੀ ਹੁਣ ਇਹ ਜਿਹੜੀ ਹੁਣ ਇੰਟਰਵਿਊ ਤੇ ਹੁਣ ਜਿਹੜੀ ਇਹ ਰਿਪੋਰਟ ਦੇ ਰਹੇ ਨੇ, ਉਹਦੇ ਵਿੱਚ ਕਹਿੰਦੇ ਉੱਨੀ ਸੌ ਬਾਨਵੇਂ ਦੇ ਵਿੱਚ ਆਏ ਸੀਗੇ, ਇਹਦੇ 'ਚ ਫਿਰ ਫਰਕ ਕਿਵੇਂ ਹੋ ਗਿਆ?
ਉਹ ਇਹਦੀ ਫੈਮਿਲੀ ਆਈ ਆ ਦੋ ਹਜ਼ਾਰ ਬਾਰਾਂ ਦੀ ਫੈਮਿਲੀ, ਇਹ ਬਾਨਵੇਂ ਦੇ ਵਿੱਚ, ਬਾਨਵੇਂ ਦੇ ਵਿੱਚ ਫਿਰ ਵੀ ਤੀਹ ਸਾਲ ਹੋ ਗਏ।
Okay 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 okay
ਜੇ
ਓਕੇ
ਹਾਂਜੀ,
ਉਹ ਬੰਦੇ ਪੱਕੇ ਹੁੰਦੇ, ਉਹਨਾਂ ਨੇ ਲੀਗਲ ਕਿਉਂ ਨਾ ਪੇਪਰ ਇਹਨਾਂ ਦੇ ਅਪਲਾਈ ਕੀਤੇ
ਹੂੰ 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 ਹੂੰ
ਠੀਕ ਹੈ,
ਇਮੀਗ੍ਰੇਸ਼ਨ ਦੇ ਆਫਿਸ ਜਾ ਕੇ?
ਓਕੇ।
ਕਿਉਂ ਤੁਹਾਡੇ ਮਾਪਿਆਂ ਨੂੰ ਵੀ, ਜੇ ਤੁਸੀਂ ਆਪਦੇ ਮਾਪਿਆਂ ਨੂੰ ਲੀਗਲੀ,
ਹੂੰ,
ਹੂੰ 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 ਹੂੰ
ਉਹ ਟੂਰਿਸਟ ਆਏ ਹੋਣਗੇ, ਟੂਰਿਸਟ ਆ ਕੇ ਨੇ ਵੀ ਹੁਣ ਪੇਪਰ ਖਤਮ ਕਰ ਦਿਓ, ਇੱਥੇ ਰੱਖ ਲਓ
ਓਕੇ ਹੂੰ
ਠੀਕ ਹੈ,
ਬਈ ਬੱਚੇ ਸਾਂਭਣਗੇ।
ਓਕੇ
ਹੂੰ,
ਗਲਤੀ ਫੈਮਿਲੀ ਦੀ ਆ, ਨਾ ਕਿ ਕਾਨੂੰਨ ਦੀ ਆ।
ਹੂੰ ਚਲੋ ਚਲੋ ਸ਼ੁਕਰੀਆ ਜੀ।
ਓਕੇ ਜੀ, thank you, ਬਹੁਤ ਕੁਝ ਕਲੀਅਰ ਕਰ ਗਏ ਜੀ।
ਇਹਨੇ।
ਬਿਲਕੁਲ, ਚਲੋ ਤੁਸੀਂ ਇੰਟਰਵਿਊ ਦੇਖੀ ਹੈ ਤਾਂ ਉਹਦੇ ਵਿੱਚ ਚਲੋ ਕਿਵੇਂ ਬਿਆਨ ਕੀਤੇ ਗਏ ਨੇ, ਪਰ ਇੱਥੇ ਰਿਚਮੰਡ ਸਾਈਡ ਦੀ ਜਿਹੜੀ ਵੈਬਸਾਈਟ ਦੇ ਰਿਪੋਰਟ ਮੁਤਾਬਕ ਉਹਦੇ ਵਿੱਚ ਜਿਹੜੀ ਉਹਨਾਂ ਦੀ ਨੂੰਹ ਹੈ ਜਾਂ ਹੋਰ ਕਹਿ ਸਕਦੇ ਹਾਂ ਕਿ ਤੱਥ ਪੇਸ਼ ਕੀਤੇ ਗਏ ਨੇ, ਉਹਨਾਂ ਮੁਤਾਬਕ ਤਾਂ ਉਹ ਪਤਾ ਨਹੀਂ ਕਈ ਦਹਾਕਿਆਂ ਤੋਂ ਰਹਿ ਰਹੇ ਨੇ। ਚਲੋ ਹੁਣ ਹੋ ਸਕਦਾ ਕੁਝ ਇਹਦੇ ਵਿੱਚ ਕੋਈ ਓਹਲਾ ਹੋਵੇ, ਓਹਲਾ ਹੋ ਸਕਦਾ।
ਹੂੰ
ਚਲੋ ਡਿਟੇਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਜੂਗੀ ਕਿ ਡਿਪੋਰਟ ਕਿੱਥੇ ਕੀਤਾ ਜਾਂਦਾ, ਕਿਉਂਕਿ ਡਿਪੋਰਟ ਪਤਾ ਲੱਗ ਜੂਗਾ ਕਿੱਥੇ ਕੀਤੇ ਜਾ ਰਹੇ ਜੀ।
ਜੀ ਸੋ।